ਅੱਜ ਦੀ ਇਹ ਕਹਾਣੀ ਰੀਅਲ ਲਾਈਫ story ਹੈ। ਇਹ ਕਹਾਣੀ ਮੈਰੀ ਕਲੈਪਟਨ ਦੇ ਬਾਰੇ ਵਿੱਚ ਹੈ। 2000 ਦੀ ਗੱਲ ਹੈ, ਜਦੋਂ ਮੈਰੀ ਕਲੈਪਟਨ 11 ਸਾਲ ਦੀ ਸੀ, ਆਪਣੇ ਚਾਚਾ ਦੇ ਨਾਲ ਰਾਤ ਦੇ ਸਮੇਂ ਪਾਣੀ ਲੈਣ ਦੇ ਲਈ ਬਾਹਰ ਗਈ ਹੋਈ ਸੀ। ਉਸੇ ਵਕਤ ਸੁੰਨਸਾਨ ਜਗ੍ਹਾ ਤੇ ਉਸਦੇ ਅੰਕਲ ਤੇ 4-5 ਬਦਮਾਸ਼ਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਸਦੇ ਅੰਕਲ ਨੂੰ ਜ਼ਮੀਨ ਤੇ ਗਿਰਨ ਲਈ ਬੋਲਿਆ ਅਤੇ ਉਸ ਤੋਂ ਬਾਅਦ ਕੁੱਟਣ ਲੱਗੇ, ਮਾਰਨ ਲੱਗੇ। ਛੋਟੀ ਜਿਹੀ ਬੱਚੀ ਇਹ ਸਭ ਦੇਖ ਕੇ ਸਹਿਮ ਗਈ। ਉਹ ਮਹਿਸੂਸ ਕਰ ਚੁੱਕੀ ਸੀ ਕਿ ਉਹ ਉਸ ਤੇ ਵੀ ਹਮਲਾ ਕਰਨਗੇ, ਇਸ ਲਈ ਉੱਥੋਂ ਭੱਜਣ ਲੱਗੀ। ਛੋਟੀ ਬੱਚੀ ਕਿੰਨੀ ਦੂਰ ਭੱਜਦੀ, ਥੋੜ੍ਹੀ ਦੂਰ ਉਹਨਾਂ ਬਦਮਾਸ਼ਾਂ ਨੇ ਉਸ ਨੂੰ ਪਕੜ ਲਿਆ, ਉਸ ਨੂੰ ਕੁੱਟਣ ਮਾਰਨ ਲੱਗੇ। ਉਹ ਬਚਾਓ ਬਚਾਓ ਚਿੱਲਾਉਂਦੀ ਰਹੀ। ਮੈਰੀ ਕਲੈਪਟਨ ਜ਼ਮੀਨ ਤੇ ਗਿਰ ਕੇ ਬੇਹੋਸ਼ ਹੋ ਚੁੱਕੀ ਸੀ। ਜਦੋਂ ਹੋਸ਼ ਆਇਆ ਤਾਂ ਦੇਖਿਆ ਕਿ ਆਸ-ਪਾਸ ਖੂਨ ਹੀ ਖੂਨ ਸੀ ਅਤੇ ਬਦਮਾਸ਼ ਉੱਥੇ ਹੀ ਖੜ੍ਹੇ ਸਨ। ਮੈਰੀ ਕਲੈਪਟਨ ਮਰੇ ਹੋਣ ਦਾ ਨਾਟਕ ਕਰਨ ਲੱਗੀ। ਉਹ ਬਦਮਾਸ਼ ਉੱਥੋਂ ਚਲੇ ਗਏ। ਉਸ ਤੋਂ ਬਾਅਦ ਇਹ ਛੋਟੀ ਜਿਹੀ ਬੱਚੀ ਤੇਜ਼ੀ ਨਾਲ ਆਪਣੇ ਘਰ ਵੱਲ ਭੱਜਣ ਲੱਗੀ। ਭੱਜਦੇ-ਭੱਜਦੇ ਦੇਖਿਆ ਕਿ ਦੋਨਾਂ ਹੱਥਾਂ ਦੀਆਂ ਹਥੇਲੀਆਂ ਲਟਕੀਆਂ ਹੋਈਆਂ ਸਨ, ਖੂਨ ਹੀ ਖੂਨ ਵਹਿ ਰਿਹਾ ਸੀ। ਘਰ ਪਹੁੰਚ ਕੇ ਮਾਂ ਨੂੰ ਆਵਾਜ਼ ਲਗਾਈ। ਮਾਂ ਉਸ ਨੂੰ ਲੈ ਕੇ ਤੁਰੰਤ ਹਸਪੀਟਲ ਪਹੁੰਚੀ, ਪਰ ਕਾਫੀ ਦੇਰ ਹੋ ਚੁੱਕੀ ਸੀ। 4-5 ਘੰਟੇ ਦੇ ਆਪਰੇਸ਼ਨ ਤੋਂ ਬਾਅਦ ਉਸ ਨੂੰ ਬਚਾ ਤਾਂ ਲਿਆ ਗਿਆ, ਪਰ ਉਸ ਦੇ ਦੋਨੋਂ ਹੱਥ ਜਾ ਚੁੱਕੇ ਸਨ। ਉਸ ਤੋਂ ਬਾਅਦ ਜਦੋਂ ਇਹ ਘਰ ਪਹੁੰਚੇ ਤਾਂ ਪਰੇਸ਼ਾਨੀਆਂ ਖਤਮ ਨਹੀਂ ਹੋਈਆਂ। ਹਸਪੀਟਲ ਦਾ ਬਿੱਲ ਪੇ ਕਰਨ ਦੇ ਲਈ ਦੂਰ ਦੇ ਰਿਸ਼ਤੇਦਾਰ ਨੂੰ ਬੁਲਾਇਆ, ਬਿੱਲ ਪੇ ਕਰਵਾਇਆ। ਘਰ ਪਹੁੰਚ ਕੇ ਦੇਖਿਆ ਤਾਂ ਘਰ ਜਲਾ ਕੇ ਜਾ ਚੁੱਕੇ ਸਨ ਉਹ ਬਦਮਾਸ਼। ਜਿਵੇਂ ਕਿਵੇਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਇੰਨਾ ਸਭ ਹੋਣ ਤੋਂ ਬਾਅਦ ਵੀ ਮੈਰੀ ਕਲੈਪਟਨ ਕਹਿੰਦੀ ਹੈ ਕਿ ਉਸਨੇ ਹਾਰ ਨਹੀਂ ਮੰਨੀ, ਉੱਪਰ ਵਾਲੇ ਨੂੰ ਕੁਝ ਨਹੀਂ ਕਿਹਾ, ਬਲਕਿ ਉੱਪਰ ਵਾਲੇ ਦਾ ਸ਼ੁਕਰੀਆ ਕੀਤਾ ਕਿ ਉੱਪਰ ਵਾਲੇ ਨੇ ਜ਼ਿੰਦਗੀ ਬਚਾ ਦਿੱਤੀ। ਮੈਰੀ ਕਲੈਪਟਨ ਨੇ ਹਾਈ ਸਕੂਲ ਦੀ ਪੜ੍ਹਾਈ ਪੂਰੀ ਕੀਤੀ। 2008 ਵਿੱਚ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਅਤੇ ਬਚਪਨ ਤੋਂ ਖਾਣਾ ਬਣਾਉਣ ਦਾ ਸ਼ੌਕ ਸੀ, ਇਸ ਲਈ 2011 ਵਿੱਚ ਉਹ ਸ਼ੈਫ ਬਣ ਗਈ। ਇੰਨੀ ਵੱਡੀ ਡਿਸਐਬਿਲਿਟੀ ਦੇ ਬਾਅਦ ਵੀ ਜਿਉਣ ਦੇ ਜਜ਼ਬੇ ਨੂੰ ਘੱਟ ਨਹੀਂ ਕੀਤਾ ਤੇ ਜ਼ਿੰਦਗੀ ਵਿੱਚ ਅੱਗੇ ਵੱਧਦੀ ਗਈ। ਉਹਨਾਂ ਨੂੰ ਮੀਡੀਆ ਨੇ ਹਾਈਲਾਈਟ ਕੀਤਾ। ਉਸ ਦੇ ਕਾਰਜਕ੍ਰਮ ਨੂੰ ਦੇਖ ਕੇ ਵੱਡੇ ਵੱਡੇ ਹੋਟਲਸ ਨੇ ਉਸ ਨੂੰ ਪ੍ਰੋਜੈਕਟ ਤੇ ਆਉਣ ਦਾ ਮੌਕਾ ਦਿੱਤਾ। ਮੈਰੀਕਲ ਦੇ ਨਾਲ ਜੋ ਸ਼ੈਫ ਕੰਮ ਕਰਦੇ ਹਨ, ਉਹ ਇਹ ਦੱਸਦੇ ਹਨ ਕਿ ਉਹ ਮਦਦ ਦੇ ਲਈ ਸਿਰਫ ਉਦੋਂ ਹੀ ਬੁਲਾਉਂਦੀ ਹੈ ਜਦੋਂ ਕਿਸੇ ਗਰਮ ਬਰਤਨ ਦਾ ਢੱਕਣ ਉਠਾਉਣਾ ਹੋਵੇ ਜਾਂ ਕਿਸੇ ਸ਼ੀਸ਼ੀ ਦਾ ਚਿਕਨਾ ਢੱਕਣ ਖੋਲ੍ਹਣਾ ਹੋਵੇ। ਮੈਰੀਕਲ ਹੁਣ ਵੀ ਬਤੌਰ ਸ਼ੈਫ ਕੰਮ ਕਰ ਰਹੀ ਹੈ ਅਤੇ ਉਹਨਾਂ ਦੀ ਇਹ ਕਹਾਣੀ ਸਾਨੂੰ ਜ਼ਿੰਦਗੀ ਵਿੱਚ ਇਨਸਪਾਇਰ ਕਰਦੀ ਹੈ। ਉਹਨਾਂ ਦੀ ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸੀਂ ਜ਼ਿੰਦਗੀ ਵਿੱਚ ਕਈ ਵਾਰ ਛੋਟੀਆਂ ਮੁਸ਼ਕਲਾਂ ਦੇ ਅੱਗੇ ਹਾਰ ਮੰਨ ਲੈਂਦੇ ਹਾਂ। ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਨੂੰ ਅਲਵਿਦਾ ਕਹੋ, ਜ਼ਿੰਦਗੀ ਦਾ ਸਾਹਮਣਾ ਕਰੋ। ਧੰਨਵਾਦ।